ਅੱਜ ਆਪਾਂ ਲੱਗੇ ਆ ਆਲੂ ਮਟਰ ਤੇ ਪਨੀਰ ਦੀ ਸਬਜ਼ੀ ਬਣਾਉਣ। ਆਲੂ ਆਪਾਂ ਤਾਂ ਯੂਜ਼ ਕਰਨੇ ਆ ਕਿ ਤਰੀ ਸੰਘਣੀ ਹੋ ਜਾਵੇ, ਇਸ ਕਰਕੇ ਤੁਸੀਂ ਚੀਰ ਚੀਰ ਕੇ ਵੀ ਪਾ ਸਕਦੇ ਹੋ। ਇਸ ਤਰ੍ਹਾਂ ਮੈਂ ਨਹੀਂ ਆ ਕਿ ਜਿਵੇਂ ਸਬੂਤੇ ਆਲੂ ਧੋ ਕੇ ਉਹਨੂੰ ਉੱਤੋਂ ਛਿੱਲ ਲਾ ਲੈਣੀ ਨਿੱਕੇ ਨਿੱਕੇ। ਜੇਕਰ ਆਲੂ ਜੇ ਵੱਡੇ ਆ ਤੇ ਦੋ ਪੀਸ ਕਰ ਸਕਦੇ ਹੋ। ਆਪਣਾ ਤੜਕਾ ਏ ਗੰਢਾ, ਟਮਾਟਰ, ਧਨੀਆ। ਇੱਧਰ ਆਪਣਾ ਇਹ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਇੱਕ ਹੀ ਕੜਛੀ ਆਪਾਂ ਪਾਉਣੇ ਆ, ਜਿਵੇਂ ਮੀਡੀਅਮ ਮੀਡੀਅਮ ਸਾਈਜ਼ ਕੜਛੀ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਬਣਾਵਾਂਗੇ। ਮੇਰਾ ਪਨੀਰ ਥੋੜਾ ਜਿਹਾ ਕੱਲ ਜਲਦੀ ਵਿੱਚ ਬਣ ਗਿਆ ਨਾ, ਥੋੜਾ ਜਿਹਾ ਇਧਰੋਂ ਗਲਤੀ ਹੈ, ਠੀਕ ਹੈ। ਇੱਧਰ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ, ਪਹਿਲਾਂ ਤੜਕੇ ਨੂੰ ਗ੍ਰਾਈਂਡ ਕਰਦੇ ਹਾਂ ਇੱਧਰੋਂ ਆਪਾਂ। ਤੇ ਚਲੋ ਇਹ ਮੈਂ ਮਾੜਾ ਜਿਹਾ ਫੋਨ ਰੱਖ ਕੇ ਕਰਦੀ ਹਾਂ, ਠੀਕ ਹੈ। ਹੁਣ ਆਪਾਂ ਤੇਲ ਲਿਆਏ ਜੀ ਪਾ ਤੇ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ, ਠੀਕ ਹੈ। ਆਪਣਾ ਤੇਲ ਹੋ ਚੁੱਕਿਆ ਹੈ ਗਰਮ, ਹੁਣ ਆਪਾਂ ਇਹਦੇ ਵਿੱਚ ਤੜਕਾ ਪਾਉਣ ਲੱਗੇ ਹਾਂ, ਠੀਕ ਹੈ। ਇੱਧਰ ਆਪਣਾ ਤੜਕਾ ਥੋੜਾ ਥੋੜਾ ਲਾਲ ਜਿਹਾ ਹੋ ਗਿਆ। ਇੱਧਰ ਆਪਣਾ ਪਨੀਰ ਤਿਆਰ ਹੈ ਚੀਰ ਕੇ। ਹੁਣ ਆਪਾਂ ਇਹਦੇ ਵਿੱਚ ਲੂਣ, ਮਿਰਚ, ਮਸਾਲੇ ਪਾਵਾਂਗੇ। ਪਾਣੀ ਜਿਹਾ ਜਿਹੜਾ ਥੋੜਾ ਥੋੜਾ ਵਿੱਚ ਬੁਲਬੁਲੇ ਬਣਦੇ ਆ, ਜਦੋਂ ਬਹਿ ਗਏ ਨਾ ਫਿਰ ਪਾਉਣੇ ਮਸਾਲੇ। ਇਹ ਇੱਕ ਚਮਚਾ ਹਲਦੀ ਤੇ ਉੱਤੋਂ ਥੋੜਾ ਜਿਹਾ ਹੋਰ ਪਾਵਾਂਗੇ ਕਿਉਂਕਿ ਮੇਰੀ ਹਲਦੀ ਥੋੜੀ ਘੱਟ ਹੋ ਗਈ, ਪਤਾ ਨਹੀਂ ਕਿਉਂ। ਫਿਰ ਆਪਾਂ ਪਾਵਾਂਗੇ ਲੂਣ, ਇੱਕ ਵੀ, ਦੋ ਵੀ ਐਂਡ ਤਿੰਨ ਵੀ, ਠੀਕ ਹੈ। ਆ ਵੀ ਹਲਦੀ ਵੀ ਹੋ ਗਈ। ਆਪਣੀਆਂ ਮਿਰਚਾਂ ਆਪਾਂ ਚਾਰ ਉਵੇਂ ਪਾਈਆਂ ਸੀ, ਇਸ ਕਰਕੇ ਇੱਕ ਚਮਚਾ ਆਪਾਂ ਪਾਵਾਂਗੇ। ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕਰ ਦੇਣਾ ਮਿਕਸ, ਦੇਖ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਥੋੜਾ ਜਿਹਾ ਆਪਾਂ ਭੁੰਨ ਲਾਂਗੇ ਕਿ ਲੂਣ ਮਿਰਚ ਐ ਨਾ ਲੱਗੇ ਕਿ ਉੱਪਰ ਸੁੱਟਿਆ ਹੋਇਆ, ਇਸੇ ਕਰਕੇ ਆਪਾਂ ਥੋੜਾ ਜਿਹਾ ਇਹਨੂੰ ਭੁੰਨ ਲਾਂਗੇ। ਆ ਚੀਜ਼ਾਂ ਨੂੰ ਆਪਣੀ ਥਾਵਾਂ ਤੇ ਪਹੁੰਚਾ ਲੈਂਦੇ ਹਾਂ। ਇਸ ਤੋਂ ਬਾਅਦ ਜਿਹੜਾ ਤੜਕੇ ਵਾਲਾ ਜੱਗ ਹੈ, ਇਹਨੂੰ ਆਪਾਂ ਪਾਣੀ ਦੇ ਨਾਲ ਭਰ ਲੈਂਦੇ ਹਾਂ, ਜਿਹੜਾ ਆਪਾਂ ਪਾਣੀ ਇਹਦੇ ਵਿੱਚ ਪਾਉਣਾ ਹੈ, ਠੀਕ ਹੈ।
ਅਸੀਂ ਅੱਛੀ ਤਰ੍ਹਾਂ ਚਟਨੀ ਨਿਕਾਲ ਲੈਣੀ ਹੈ। ਇਸ ਤਰ੍ਹਾਂ ਚਟ ਮਸਾਲੇ ਨਾਲ ਵੀ ਕਿਤੇ ਰੋਟੀ ਖਾ ਕੇ ਦੇਖਿਓ, ਬਹੁਤ ਘੈਂਟ ਨਜ਼ਾਰਾ ਹੀ ਆ ਜਾਂਦਾ। ਇਸ ਤਰ੍ਹਾਂ ਆਪਾਂ ਜੱਗ ਭਰ ਲਿਆ ਪਾਣੀ ਦਾ ਕੋਲ। ਇੱਧਰ ਆਪਣਾ ਕਿਤੇ ਥੱਲੇ ਹੀ ਨਾ ਲੱਗ ਜੇ। ਇੱਕੋ ਅੱਛੀ ਤਰ੍ਹਾਂ ਐ ਜਦੋਂ ਤੁਹਾਨੂੰ ਨਾ ਮਸਾਲੇ ਜਿਹੀ ਸਮੈਲ ਜਿਹੀ ਆਉਣ ਲੱਗ ਪਏਗੀ, ਉਦੋਂ ਸਮਝ ਲਿਓ ਕਿ ਮਸਾਲੇ ਬਿਲਕੁਲ ਰੈਡੀ ਹੈ। ਸਾਡੇ ਮਸਾਲੇ ਦੀ ਖੁਸ਼ਬੂ ਤਾਂ ਪਾਈ ਘਰੇ ਵੀ ਚਲੀ ਜਾਂਦੀ ਹੈ। ਹਾਂ, ਬਿਲਕੁਲ ਨਜ਼ਾਰਾ ਆ ਗਿਆ, ਬਸ ਥੋੜ੍ਹੀ ਥੋੜ੍ਹੀ ਆਉਣ ਲੱਗ ਪਈ। ਆਹ ਆਪਣਾ ਮਸਾਲਾ ਹੋ ਗਿਆ ਤਿਆਰ। ਤੁਸੀਂ ਚਾਹੋ ਤਾਂ ਪਹਿਲਾਂ ਪਾਣੀ ਵੀ ਪਾ ਸਕਦੇ ਜੀ। ਆਪਾਂ ਪਾਵਾਂਗੇ ਆਲੂ ਉਵੇਂ ਹੀ, ਇਹਨਾਂ ਬਾਅਦ ਚ ਆਪਾਂ ਤੁਹਾਨੂੰ ਵਿਖਾਵਾਂਗੇ ਕਿ ਇਹਦਾ ਕੀ ਕਰਨਾ। ਠੀਕ ਹੈ, ਪੈਂਦਾ ਨਹੀਂ ਪਿਆ, ਇੱਕ ਮਿੰਟ ਸਾਈਡ ਤੇ ਰੱਖ ਕੇ ਮੈਂ ਫੋਨ ਤੋਂ ਆਪਾਂ ਲੈ ਆਪਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇਵਾਂਗੇ ਹਿਲਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਮੈਂ ਇੱਦਾਂ ਹੀ ਵੀਡੀਓ ਬਣਾਉਂਦੀ ਰਵਾਂ। ਆਪਾਂ ਮਟਰ ਨਾ ਥੋੜ੍ਹੇ ਕਿਲੋ ਪੂਰੇ ਸੀ, ਉਹ ਕਿਲੋ ਨਹੀਂ ਪਾਏ, ਥੋੜ੍ਹੇ ਜਿਹੇ ਰੱਖੇ ਨੇ, ਕਿਉਂਕਿ ਬਾਹਲੇ ਮਟਰ ਮਟਰ ਜਿਹੇ ਹੋ ਜਾਂਦੇ। ਨਾਲੇ ਆਪਣੀਆਂ ਪਈਆਂ ਗਾਜਰਾਂ, ਆਪਾਂ ਗਾਜਰਾਂ ਮਟਰ ਆਲੂ ਬਣਾ ਕੇ ਵਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ, ਕਿਉਂਕਿ ਇਹ ਜਦੋਂ ਮਟਰ ਫੁੱਲ ਗਏ ਨਾ, ਫਿਰ ਮਟਰ ਹੀ ਦਿਸਣਗੇ ਤੇ ਆਲੂ ਰਹਿ ਜਾਣਗੇ। ਆਲੂਆਂ ਦਾ ਕੀ ਕਰਨਾ ਆਪਾਂ ਬਾਅਦ ਚ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਚੀਰਨਾ, ਕਿਸ ਤਰ੍ਹਾਂ ਕੀ। ਇਸ ਤਰ੍ਹਾਂ ਆਪਾਂ ਅੱਧਾ ਜੱਗ ਹੋਰ ਪਾ ਲਿਆ। ਹੁਣ ਮੈਨੂੰ ਕੁਛ ਠੀਕ ਲੱਗ ਰਿਹਾ, ਠੀਕ ਠੀਕ ਵਾਲੀ ਫੀਲਿੰਗ ਆ ਰਹੀ ਹੈ। ਠੀਕ ਹੈ, ਬਾਕੀ ਕਿਉਂਕਿ ਬਾ ਪਹਿਲਾਂ ਥੋੜ੍ਹਾ ਜਿਹਾ ਵੱਧ ਪਾਣੀ ਪੈ ਜੇ ਜਾਂ ਘੱਟ ਵੀ ਨਹੀਂ ਪੈਣਾ ਚਾਹੀਦਾ, ਕਿਉਂਕਿ ਘੱਟ ਪੈ ਜੇ ਜਿਹੜਾ ਉੱਤੋਂ ਪਾਣੀ ਪਾਈਏ ਨਾ, ਉਹ ਸਾਰੀ ਸਬਜ਼ੀ ਦਾ ਸਵਾਦ ਹੀ ਦਾ ਸੱਤਿਆਨਾਸ਼ ਕਰ ਦਿੰਦਾ। ਹਾਲੇ ਵੀ ਮੈਨੂੰ ਥੋੜ੍ਹਾ ਜਿਹਾ ਥੋੜ੍ਹਾ ਲੱਗ ਰਿਹਾ, ਕਦੇ ਸੋਚਦੀ ਹਾਂ ਪਾਵਾਂ ਤੇ ਕਦੇ ਸੋਚਦੀ ਪਤਲੀ ਨਾ ਹੋ ਜੇ। ਥੋੜ੍ਹਾ ਜਿਹਾ ਹੋਰ ਪਾ ਲੈਨੇ, ਕਿਉਂਕਿ ਆਪਾਂ ਆਲੂਆਂ ਦਾ ਵੀ ਬਾਅਦ ਚ ਇੱਦਾਂ ਯੂਜ਼ ਕਰਨਾ ਹੈ। ਤਰੀ ਵਧੀਆ ਹੋ ਜੇ, ਤਰੀ ਅਜੇ ਵੀ ਇੰਨੀ ਪਤਲੀ ਨਹੀਂ ਲੱਗਦੀ ਅਜੇ ਰਿੱਝ ਆਇਆ ਤਾਂ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ ਕਿ ਇੱਕ ਜੱਗ ਤੇ ਪੌਣਾ ਜੱਗ। ਜੇ ਕਿਸੇ ਨੇ ਐਵੇਂ ਵੀ ਰੱਖਣੀ ਹੋਵੇ ਰੱਖ ਸਕਦਾ, ਪਰ ਸਾਡੇ ਦਾ ਵਿੱਚੋਂ ਤਰੀ ਲੱਭਦੇ ਰਹਿਣਗੇ ਕਿ ਤਰੀ ਕਿੱਥੇ ਆ, ਤਰੀ ਖਾਣੀ ਏ। ਓਨੇ ਮਟਰ ਨਹੀਂ ਪਾਉਣੇ ਇਹਨਾਂ ਨੇ ਹੁੰਦੇ ਕੌਲੀਆਂ 'ਚ ਜਿੰਨੀ ਤਰੀ ਪਾਉਣੀ ਹੁੰਦੀ। ਇਸ ਕਰਕੇ ਤੁਸੀਂ ਜੇ ਨਾ ਵੀ ਚਾਹੋ ਤਾਂ ਥੋੜ੍ਹੀ ਸੰਘਣੀ ਸੰਘਣੀ ਵੀ ਰੱਖ ਸਕਦੇ, ਠੀਕ ਹੈ। ਚਲੋ ਆਪਾਂ ਹੁਣ ਲੱਗੇ ਇਹਨੂੰ ਸੀਟੀਆਂ, ਚਾਰ ਤੋਂ ਪੰਜ ਸੀਟੀਆਂ ਮਰਵਾ ਲਾਂਗੇ। ਓਨਾ ਚਿਰ ਮੈਂ ਕਰਨ ਲੱਗੀ ਹਾਂ ਰੋਟੀ ਰੈਡੀ ਤੇ ਪਨੀਰ ਜਿਹੜਾ ਇਹ ਆਪਾਂ ਬਾਅਦ ਚ ਪਾਵਾਂਗੇ, ਇਹ ਵੀ ਤੁਹਾਨੂੰ ਪਾਉਂਦੇ ਹੋਏ ਦਿਖਾਵਾਂਗੇ। ਇਸੇ ਤਰ੍ਹਾਂ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਹੁਣ ਤੱਕ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਆਪਦੇ ਫਰੈਂਡਸ ਵਗੈਰਾ, ਆਪਦੇ ਧੀ ਪੁੱਤਰਾਂ ਨੂੰ ਜ਼ਰੂਰ ਸੈਂਡ ਕਰੋ। ਉਹ ਤੇਰੀ।
ਮੈਂ ਕਿਹਾ ਇਹਨਾਂ ਨੂੰ ਕਿਹਾ ਥੱਲੇ ਉਤਰ ਜਾ। ਇਸ ਤਰ੍ਹਾਂ ਆਪਣਾ ਹੋ ਗਿਆ। ਜਿਹੜੇ ਹੁਣ ਆਲੂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੜਛੀ ਕਰਕੇ ਥੱਲੇ ਤੁਸੀਂ ਕੱਢ ਕੇ ਵੀ ਕਰ ਸਕਦੇ ਜੇ ਤੇ ਵਿੱਚ ਵੀ ਕਰ ਸਕਦੇ ਜੇ, ਠੀਕ ਹੈ। ਠੀਕ ਹੈ, ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਫੇਹ ਲੈਣਾ। ਫੇਹਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਇੱਕ ਵਾਰੀ ਫੇਹ ਲਵਾਂ ਚੰਗੀ ਤਰ੍ਹਾਂ। ਇਸ ਤਰ੍ਹਾਂ ਆਪਾਂ ਆਲੂ ਸਾਰੇ ਫੇਹ ਲੈਣੇ, ਠੀਕ ਹੈ। ਹਾਂ, ਵਧੀਆ ਤਰੀ ਹੋ ਗਈ ਹੈ ਨਾ। ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਕੇ ਥੋੜਾ ਟਾਈਮ ਉਬਾਲਾ ਦੇਵਾਂਗੇ। ਇਸ ਤਰ੍ਹਾਂ ਆਪਣੀ ਸਬਜ਼ੀ ਬਿਲਕੁਲ ਤਿਆਰ ਹੋ ਜਾਏਗੀ। ਦੋ ਕੁ ਮਿੰਟ ਬਸ ਆਪਾਂ ਰੰਗ ਚੜਾਉਣਾ ਪਨੀਰ ਨੂੰ ਹਲਦੀ ਦਾ, ਹੋਰ ਕੁਛ ਨਹੀਂ। ਆਪਾਂ ਪੰਜ ਕੁ ਮਿੰਟ ਇਹਨੂੰ ਰੇਜਾਂਗੇ ਢੱਕਣ ਤੋਂ ਬਿਨਾਂ, ਫਿਰ ਬਿਲਕੁਲ ਬਿਲਕੁਲ ਬਹੁਤ ਵਧੀਆ ਬਣ ਗਈ ਸਬਜ਼ੀ। ਤੇ ਤੁਸੀਂ ਦੱਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ? ਜੇ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।